ਅੱਜ ਕਰਾਂਗੇ ਆਪਾਂ ਕਹਾਣੀ। ਕਿਹੜੀ ਕਹਾਣੀ ਕਰਾਂਗੇ? ਪਿਆਸਾ ਕੋਆ। ਕਿਹੜੀ ਕਰਾਂਗੇ? ਪਿਆਸਾ ਕੋਆ। ਮੈਂ ਤੁਹਾਨੂੰ ਸਾਰਿਆਂ ਨੂੰ ਕਹਾਣੀ ਸੁਣਾਉਂਗੀ, ਤੁਸੀਂ ਸਾਰਿਆਂ ਨੇ ਧਿਆਨ ਨਾਲ ਸੁਣਨਾ ਹੈ, ਠੀਕ ਹੈ? ਫਿਰ ਮੈਂ ਪ੍ਰਸ਼ਨ ਵੀ ਪੁੱਛੂੰਗੀ ਵਿੱਚੋਂ, ਠੀਕ ਹੈ? ਸਾਰੇ ਇੱਧਰ ਫੇਸ ਕਰ ਲਓ, ਧਿਆਨ ਨਾਲ ਸੁਣਨਾ ਹੈ। ਇੱਕ ਪਿੰਡ ਵਿੱਚ ਇੱਕ ਕਾਂ ਰਹਿੰਦਾ ਸੀ। ਕੀ ਰਹਿੰਦਾ ਸੀ? ਇੱਕ ਇੱਕ ਪਿੰਡ ਵਿੱਚ ਇੱਕ ਕਾਂ ਰਹਿੰਦਾ ਸੀ। ਕਾਂ ਨੂੰ ਬਹੁਤ ਪਿਆਸ ਲੱਗੀ ਸੀ। ਉਹ ਪਾਣੀ ਦੀ ਤਲਾਸ਼ ਦੇ ਵਿੱਚ ਇੱਧਰ ਉੱਧਰ ਭਟਕ ਰਿਹਾ ਸੀ, ਠੀਕ ਹੈ? ਉਹਨੂੰ ਬਹੁਤ ਹੀ ਜ਼ਿਆਦਾ ਪਿਆਸ ਲੱਗੀ ਸੀ। ਉਹ ਇੱਧਰ ਉੱਧਰ ਉੱਡ ਰਿਹਾ ਸੀ, ਉਹਨੂੰ ਕਿਤੇ ਵੀ ਉਹਨੂੰ ਕਿਤੇ ਵੀ ਪਾਣੀ ਨਾ ਮਿਲਿਆ, ਠੀਕ ਹੈ? ਉਹ ਥੱਕ ਹਾਰ ਕੇ ਇੱਕ ਜਗ੍ਹਾ ਤੇ ਬਹਿ ਜਾਂਦਾ। ਫਿਰ ਉਹਦੀ ਜਿਹੜੀ ਨਜ਼ਰ ਹੈ, ਉਹ ਇੱਕ ਘੜੇ ਤੇ ਜਾਂਦੀ ਹੈ, ਠੀਕ ਹੈ? ਤੇ ਉਹ ਘੜੇ ਦੇ ਕੋਲ ਬੈਠਦਾ ਹੈ ਤੇ ਉਹਨੂੰ ਪਾਣੀ ਬਹੁਤ ਥੋੜਾ ਹੁੰਦਾ ਘੜੇ ਦੇ ਵਿੱਚ ਤੇ ਪੀਣ ਦੀ ਕੋਸ਼ਿਸ਼ ਕਰਦਾ, ਪਰ ਉਹਦੀ ਚੁੰਝ ਹੈ ਜਿਹੜੀ ਪਾਣੀ ਦੇ ਵਿੱਚ ਨਹੀਂ ਜਾਂਦੀ। ਉਹ ਦੁਬਾਰਾ ਫੇਰ ਕੋਸ਼ਿਸ਼ ਕਰਦਾ, ਉਹ ਥੱਕ ਜਾਂਦਾ ਬਿਲਕੁਲ, ਠੀਕ ਹੈ? ਤੇ ਫਿਰ ਉਹ ਕੀ ਕਰਦਾ? ਉਹਨੂੰ ਉਹਦੀ ਉਹਨੇ ਇੱਕ ਉਪਾਅ ਸੋਚਿਆ, ਉਹਨੇ ਇੱਕ ਮਤਲਬ ਕਿ ਉਹਨੇ ਸੁਝਾਅ, ਤੇ ਉਹਨੇ ਫਿਰ ਕੀ ਕੀਤਾ? ਘੜੇ ਦੇ ਵਿੱਚ ਕੰਕਰ ਪਾਣੇ ਸ਼ੁਰੂ ਕਰਤੇ। ਐਵੇਂ ਘੜੇ ਦੇ ਵਿੱਚ ਇੱਕ ਇੱਕ ਕਰਕੇ ਕੰਕਰ ਪਾਉਂਦਾ ਗਿਆ ਤੇ ਫਿਰ ਅੰਤ ਹੈ ਜਿਹੜਾ ਪਾਣੀ ਉਹ ਘੜੇ ਦੇ ਉੱਤੇ ਆ ਗਿਆ ਤੇ ਉਹਨੇ ਰੱਜ ਕੇ ਪਾਣੀ ਪੀ ਲਿਆ ਤੇ ਉਹ ਫਿਰ ਉੱਡ ਗਿਆ, ਠੀਕ ਹੈ? ਇਸ ਤਰ੍ਹਾਂ ਆਪਾਂ ਨੂੰ ਸਿੱਖਿਆ ਮਿਲਦੀ ਹੈ ਕਿ ਆਪਾਂ ਨੂੰ ਲਗਾਤਾਰ ਮਿਹਨਤ ਕਰਦੇ ਰਹਿਣਾ ਚਾਹੀਦਾ ਹੈ। ਲਗਾਤਾਰ ਕੀ ਕਰਨੀ ਚਾਹੀਦੀ ਹੈ? ਲਗਾਤਾਰ ਮਿਹਨਤ ਕਰਨੀ ਚਾਹੀਦੀ ਹੈ। ਜਿਵੇਂ ਕਾਂ ਦੇਖ, ਉਹਨੇ ਪਾਣੀ ਪੀਣ ਵਾਸਤੇ ਕੀ ਕੁਛ ਕੀਤਾ ਦੇਖ ਹਨਾ, ਉਹਨੇ ਕੰਕਰ ਘੜੇ ਦੇ ਵਿੱਚ ਪਾਏ, ਫਿਰ ਪਾਣੀ ਉੱਤੇ ਆ ਗਿਆ, ਫਿਰ ਉਹਨੇ ਰੱਜ ਕੇ ਪਾਣੀ ਪੀ ਲਿਆ। ਸਾਰਿਆਂ ਨੂੰ ਸਮਝ ਆਇਆ? ਕੀ ਪਾਏ ਸੀ ਘੜੇ 'ਚ ਉਹਨੇ? ਕੰਕਰ। ਕੀ ਪਾਏ ਸੀ? ਸਾਰਿਆਂ ਨੂੰ ਸਮਝ ਆਇਆ? ਕਿਵੇਂ ਲੱਗੀ ਸਾਰਿਆਂ ਨੂੰ ਕਹਾਣੀ? ਵਧੀਆ ਲੱਗੀ ਸਾਰਿਆਂ ਨੂੰ? ਹਾਂਜੀ, ਚਲੋ ਠੀਕ ਹੈ ਜੀ।